ਕਿ ਆ ਜਿਹੜਾ ਕਲੰਕ ਜਿਹੜਾ Punjab ਦੇ ਸਿਰ ਤੇ ਨਸ਼ਿਆਂ ਵਾਲਾ ਲੱਗਦਾ, ਉਹ ਉਹਦਾ ਸਭ ਤੋਂ ਵੱਡਾ ਬਦਲ ਕਹਿ ਲਓ ਜਾਂ ਉਹਦੀ ਕਾਟ ਕਹਿ ਲਓ, ਉਹ ਆ ਖੇਡਾਂ ਹੀ ਨੇ। ਇੱਥੇ ਜਦੋਂ ਗਰਾਊਂਡ 'ਚ ਆਉਂਦੇ ਆ ਪਲੇਅਰ, ਉਹ ਆਪਦੇ ਸਰੀਰ ਵੱਲ ਧਿਆਨ ਦਿੰਦੇ ਆ, ਆਪਦੀ ਫਿਟਨੈਸ ਵੱਲ ਧਿਆਨ ਦਿੰਦੇ, ਉਹਨਾਂ ਦਾ ਇੱਧਰ ਉੱਧਰੋਂ ਧਿਆਨ ਭਟਕਦਾ ਜਿਹੜਾ ਉਹ ਸ਼ਾਂਤ ਹੁੰਦਾ, ਕੋਈ ਲੜਾਈਆਂ ਪੜਾਈਆਂ 'ਚ ਨਹੀਂ ਪੈਂਦੇ, ਗਰਾਊਂਡ 'ਚ ਆ ਕੇ ਪ੍ਰੈਕਟਿਸ। ਪੰਜਾਹ ਹਜ਼ਾਰ ਨੌਕਰੀਆਂ ਤਿੰਨ ਸਾਲਾਂ 'ਚ ਹੋ ਗਈਆਂ ਜੀ। ਅੱਜ ਹੀ ਮੈਨੂੰ ਇੱਕ ਕਿਸੇ ਦਾ ਮੈਸੇਜ ਆਇਆ, ਮੁੰਡਾ ਐਸਡੀਐਮ ਲੱਗ ਗਿਆ ਜੀ ਆਮ ਘਰ ਦਾ। ਉਹਦੇ ਬਾਪੂ ਨੇ ਅੱਖਾਂ ਖੁਸ਼ੀ ਦੀ ਖੁਸ਼ੀ ਨਾਲ ਅੱਖਾਂ ਭਰ ਕੇ, ਦੇਖੋ ਹੰਝੂ ਦੋ ਤਰੀਕੇ ਨਾਲ ਹੀ ਆਉਂਦੇ ਨੇ, ਜਾਂ ਗਮੀ ਚ ਆਉਂਦੇ ਆ ਜਾਂ ਖੁਸ਼ੀ ਚ ਆਉਂਦੇ ਆ। ਉਹਦੇ ਖੁਸ਼ੀ ਨਾਲ ਅੱਖਾਂ ਭਰ ਕੇ ਕਿਹਾ ਕਿ ਸ਼ੁਕਰ ਹੈ ਸਾਡੇ ਆਮ ਘਰਾਂ ਦੇ ਧੀਆਂ ਪੁੱਤ ਵੀ ਜੱਜ ਐਸਡੀਐਮ ਬਣਨ ਲੱਗੇ ਨੇ, ਨਹੀਂ ਆਪਾਂ ਨੂੰ ਤਾਂ ਚਪੜਾਸੀ ਰੱਖਦੇ ਸੀ ਬਸ, ਜਾਂ ਇੱਧਰ ਰੱਖ, ਵੱਡੀਆਂ ਨੌਕਰੀਆਂ ਤਾਂ ਇਹਨਾਂ ਆਪਦੇ ਕੋਲੇ ਸੀ, ਇਹਨਾਂ ਕੋਲੇ, ਠੀਕ ਹੈ ਨਾ। ਉਹ ਹੁਣ ਤੁਸੀਂ ਪੜ੍ਹੋ, ਪੜ੍ਹ ਕੇ ਪੇਪਰ ਦਿਓ, ਮਜਾਲ ਆ ਕਿਸੇ ਦੀ ਕਿ ਤੁਹਾਡੇ ਨੰਬਰ ਆ ਜਾਣ ਤੇ ਤੁਹਾਨੂੰ ਕੋਈ ਸਿਫਾਰਸ਼ ਲਾਉਣੀ ਪੈ ਜਾਏ ਜਾਂ ਕੋਈ ਇੱਕ ਰੁਪਈਆ ਕਿਸੇ ਨੂੰ ਦੇਣਾ ਪੈ ਜਾਏ। ਨੌਕਰੀ ਲੈ ਲਓ, ਕਰੋ ਨੌਕਰੀਆਂ। ਆਪਾਂ ਕਿਉਂ ਧੱਕੇ ਖਾਈਏ ਉੱਥੇ ਜਾ ਕੇ? ਇੱਕ ਸੌ ਬਾਰਾਂ ਅੱਜ ਆ ਰਹੇ ਨੇ ਅੰਮ੍ਰਿਤਸਰ, ਚੁਤਾਲੀ ਵਿੱਚ ਹਰਿਆਣੇ ਦੇ ਨੇ, ਤੇਤੀ ਗੁਜਰਾਤ ਦੇ ਨੇ, ਆਪਣੇ ਇਕੱਤੀ ਨੇ, ਔਰ ਉਹਦੇ ਵਿੱਚ ਉਨਾਨਵੇਂ, ਇਹੀ ਨਹੀਂ ਪਤਾ ਲੱਗਦਾ, ਉਣਹੱਤਰ, ਉਨਾਨਵੇਂ, ਉਨਾਸੀ, ਇਹ ਚੋਂ ਨਹੀਂ ਪਤਾ ਲੱਗਦਾ। ਸੋ ਇੱਕ ਘੱਟ ਨੱਬੇ ਵਧੀਆ ਠੀਕ ਹੈ, ਇੱਕ ਘੱਟ ਨੱਬੇ ਉਹਦੇ ਚ ਬੰਦੇ ਨੇ ਇੱਕ ਸੌ ਬਾਰਾਂ ਚੋਂ, ਉਹਦੇ ਚ ਉਹਦੇ ਚ ਦਸ ਬੱਚੇ ਨੇ ਜੀ ਛੋਟੇ, ਤੇਈ ਉਹਦੇ ਵਿੱਚ ਲੇਡੀਜ਼ ਨੇ, ਤੇਈ, ਉਹਦੇ ਚੋਂ ਚਾਰ ਛੋਟੀ ਛੋਟੀਆਂ ਬੱਚੀਆਂ ਨੇ, ਮਤਲਬ ਤੁਸੀਂ ਲਾ ਲਓ ਵੀ ਚੌਦਾਂ ਬੱਚੇ ਨੇ ਛੋਟੇ ਛੋਟੇ। ਚਲੋ ਹੈ ਉਹ ਸਾਰੇ ਹੀ ਗੁਜਰਾਤ ਦੇ ਨੇ। ਤੇ ਮਤਲਬ ਅਸੀਂ ਇਹਦੇ ਜਵਾਕਾਂ ਨੂੰ ਲੈ ਕੇ ਵੀ ਜੰਗਲਾਂ 'ਚ ਫਿਰੀ ਜਾਂਦੇ ਹਾਂ ਉੱਥੇ ਵੀ, ਨਾਲ ਜਵਾਕਾਂ ਨੂੰ ਵੀ ਜੰਗਲਾਂ ਵਿੱਚ ਦੀ ਲੈ ਜਾਂਗੇ ਜਿੱਥੇ ਕੋਈ ਪਰਿੰਦਾ ਨਹੀਂ ਪਰ ਮਾਰ ਸਕਦਾ। ਸੋ ਇਸ ਕਰਕੇ ਮੈਂ ਕੱਲ ਪਰਸੋਂ ਦੋ ਦਿਨ ਮੈਂ ਅੰਮ੍ਰਿਤਸਰ ਗਿਆ ਸੀਗਾ ਵੀ ਠੀਕ ਹੈ ਚਲੋ ਸਾਡੇ ਧੀਆਂ ਪੁੱਤ ਨੇ ਉੱਥੇ ਚਲੇ ਗਏ, ਕਿਹਦਾ ਛੱਡ ਕੇ ਜੀ ਨੂੰ ਜੀ ਜਾ ਕਰਦਾ ਜੀ ਧਰਤੀ ਨੂੰ, ਮਜਬੂਰੀ ਚ ਚਲੋ ਚਲੇ ਗਏ। ਸਿਸਟਮ ਇਹਨਾਂ ਕੋਲੇ ਸੀ, ਸੱਤਰ ਸਾਲ ਤੋਂ ਤਾਂ ਇਹੀ ਚਲਾ ਰਹੇ ਨੇ ਨਾ। ਉਹ ਆ ਕੇ ਮੇਰੇ ਮੇਰੇ ਗਲ ਪੈ ਜਾਂਦੇ ਨੇ। ਬੀਜੇਪੀ ਵਾਲੇ ਕਹਿੰਦਾ ਉਹ ਕਹਿੰਦਾ ਕਿ ਤੁਹਾਡੇ ਇੱਥੋਂ ਵਾਲੇ ਆ ਬਿੱਟੂ, ਉਹ ਕਹਿੰਦਾ ਕਿ bhagwant mann ਕਰਕੇ ਗਏ ਨੇ ਇਹ ਇਹ ਉਹਨੇ ਭੇਜੇ ਨੇ ਕਿਉਂਕਿ ਨੌਕਰੀਆਂ ਦਿੱਤੀਆਂ। ਤੇ ਫਿਰ ਗੁਜਰਾਤ ਤਾਂ ਨਹੀਂ ਮੇਰੀ ਸਰਕਾਰ, ਉੱਥੋਂ ਕਿਉਂ ਜਾਂਦੇ ਨੇ? ਉੱਥੇ ਤਾਂ ਤੀਹ ਸਾਲ ਤੋਂ ਮੋਦੀ ਹੋਈ ਹੈ, ਹੈ ਉਹੀ ਪੈ ਜਾਂਦੇ ਗੱਲ, ਗੱਲ ਨਹੀਂ ਬਾਤ ਨਹੀਂ। ਜਿਹੜਾ ਹੁੰਦਾ ਮੈਨੂੰ ਗਾਲਾਂ ਕੱਢਣ ਲੱਗ ਜਾਂਦਾ, ਮੈਂ ਮਾੜਾ ਕੀ ਕਰਤਾ ਯਾਰ।
ਤੜਕੇ ਉੱਠ ਕੇ ਪਹਿਲਾਂ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ। ਬਸ ਇਹਨਾਂ ਦਾ ਇਹੀ ਪੰਗਾ ਹੈ। ਉਹਨਾਂ ਨੂੰ ਇਹ ਇਹ ਇਹੀ ਦੁੱਖ ਖਾਈ ਜਾਂਦਾ ਵੀ ਆਮ ਘਰਾਂ ਦਾ ਧੀਆਂ ਪੁੱਤ ਜਿਹੜੇ ਨੇ ਉਹ ਕੁਰਸੀਆਂ ਤੇ ਸਾਡੀਆਂ ਤੇ ਕਿਉਂ ਬਹਿ ਗਏ, ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ ਸੀ ਜਿੱਥੇ ਅਸੀਂ ਤੁਸੀਂ ਮੈਨੂੰ ਬਿਠਾ ਰੱਖਿਆ। ਆਹ ਦੁੱਖ ਹੈ ਬਸ, ਹੋਰ ਕੋਈ ਨਹੀਂ। ਮੈਂ ਕਹਿਤਾ ਸੀਗਾ, ਮੈਂ ਕਿਹਾ ਵੀ ਤੁਸੀਂ ਰਹਿਣ ਦਿਓ, ਹੁਣ ਤੁਹਾਡਾ ਲੋਕਾਂ ਨੇ ਤੁਹਾਨੂੰ ਜਵਾਬ ਦੇਤਾ, ਕੋਰਾ ਜਵਾਬ ਦੇਤਾ। ਉਹ ਮੁੰਡਾ ਕਹਿੰਦਾ ਆਪਦੀ ਮਾਂ ਨੂੰ, ਕਹਿੰਦਾ ਬੇਬੇ ਜੇ ਆਪਣੇ ਪਿੰਡ ਦਾ ਨੰਬਰਦਾਰ ਮਰ ਜੇ ਫਿਰ ਕੌਣ ਨੰਬਰਦਾਰ ਬਣੂ? ਉਹ ਕਹਿੰਦੀ ਪੁੱਤ ਉਹ ਤਾਂ ਵੱਡਾ ਮੁੰਡਾ ਬਣ ਜੂ। ਕਹਿੰਦਾ ਜੇ ਵੱਡਾ ਮੁੰਡਾ ਹੀ ਮਰ ਜੇ? ਕਹਿੰਦੀ ਪਰ ਛੋਟਾ ਬਣ ਜੂ, ਉਹਦਾ ਛੋਟਾ ਮੁੰਡਾ ਜਿਹੜਾ ਭੋਲਾ। ਉਹ ਕਹਿੰਦਾ ਵੀ ਭੋਲਾ ਵੀ ਮਰ ਜੇ। ਉਹ ਕਹਿੰਦੀ ਪੁੱਤ ਭਾਵੇਂ ਸਾਰਾ ਪਿੰਡ ਮਰ ਜੇ, ਤੂੰ ਨੰਬਰਦਾਰ ਨਹੀਂ ਬਣ ਸਕਦਾ। ਉਹ ਇਹ ਇਹਨਾਂ ਦੀ ਹਾਲਤ। ਮੈਂ ਕਿਹਾ ਜੋ ਮਰਜ਼ੀ ਕਰ ਲਓ, ਤੁਸੀਂ ਨਹੀਂ ਆ ਸਕਦੇ। ਹੁਣ ਲੋਕ ਦੁਖੀ ਆਏ ਪਏ ਆ ਤੁਹਾਡੇ ਤੋਂ, ਤੁਸੀਂ ਬਥੇਰਾ ਦੁਖੀ ਕੀਤਾ, ਸਾਡੀਆਂ ਤਿੰਨ ਪੀੜ੍ਹੀਆਂ ਖਾ ਗਏ ਤੁਸੀਂ, ਬਚਪਨ ਖਾ ਗਏ, ਜਵਾਨੀ ਖਾ ਗਏ, ਬੁਢਾਪਾ ਖਾ ਗਏ, ਕੀ ਰਹਿ ਗਿਆ ਸਾਡੇ ਕੋਲੇ? ਸੋ ਅਸੀਂ ਹੁਣ ਲੋਕਾਂ ਨੇ ਬੜੀ ਮੁਸ਼ਕਲ ਨਾਲ ਆਪਦੀ ਸਰਕਾਰ ਬਣਾਈ ਆ, ਆਪ ਹੀ ਆ ਤੁਹਾਡੇ ਵਰਗਾ। ਮੈਂ ਆ ਗਿਆ, ਇੱਥੇ ਆ ਗਿਆ, ਪੰਚਾਇਤ ਨਾਲ ਮੈਂ ਵਾਅਦਾ ਕੀਤਾ ਸੀ, ਮੈਂ ਕਿਹਾ ਤੁਹਾਡੇ ਪਿੰਡ ਆਉਂਗਾ, ਆ ਆ ਗਿਆ ਮੈਂ, ਹੈਨਾ। ਤੁਸੀਂ ਇੱਥੇ ਮੈਨੂੰ ਬੋਲੀ ਜਾਂਦੇ ਸੀ ਕਿ ਪਹਿਲੀ ਵਾਰ ਆਇਆ ਮੁੱਖ ਮੰਤਰੀ, ਹੈਨਾ। ਜਿੱਥੇ ਜਾਂਦਾ ਮੈਂ ਕਹਿੰਦੇ ਨੇ ਪਹਿਲੀ ਵਾਰ ਆਇਆ, ਉਦੋਂ ਪਹਿਲਾਂ ਗਏ ਹੀ ਨਹੀਂ ਕਿਤੇ, ਉਹ ਕਿਤੇ ਨਹੀਂ ਗਏ, ਹਰੇਕ ਥਾਂ ਤੇ ਕਹਿੰਦੇ ਨੇ ਪਹਿਲੀ ਵਾਰ ਆਇਆ। ਉਹਨਾਂ ਨੇ ਕੀ ਲੈਣਾ ਲੋਕਾਂ ਜਾ ਕੇ? ਉਹਨਾਂ ਨੂੰ ਪਤਾ ਸੀ ਬਾਰੀ ਸਾਡੀ ਆ ਜਾਣੀ ਹੈ, ਪੰਜ ਸਾਲ ਬਾਅਦ ਅੱਕ ਕੇ ਲੋਕਾਂ ਨੇ ਇੱਧਰਲੇ ਪਾਸੇ ਨੂੰ ਆਉਣਾ, ਫੇਰ ਫੇਰ ਇੱਧਰ ਆਉਣਾ, ਫੇਰ ਐਂ ਚੱਲੀ ਜਾਂਦਾ ਸੀ। ਹੁਣ ਬਾਰੀਆਂ ਟੁੱਟੀਆਂ ਨੇ ਤਾਂ ਹੁਣ ਭੱਜੇ ਫਿਰਦੇ ਨੇ, ਚਲੋ ਫਿਰਦੇ ਰਹਿਣ, ਆਪਾਂ ਕੀ ਕਰਨਾ। ਮੈਂ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਹੈ, ਸਾਡੇ ਕੋਲੇ I S L ਵਾਲੇ ਆਏ ਸੀਗੇ, ਮੁੰਡੇ ਜਾਣਦੇ ਹੋਣਗੇ ਇਹ, ਇੰਡੀਅਨ ਸੌਕਰ ਲੀਗ ਜਿਹੜੀ ਚੱਲਦੀ ਹੈ। ਉਹ ਕਹਿੰਦੇ ਸਾਨੂੰ ਗਰਾਊਂਡ ਦੇ ਦਿਓ ਵਧੀਆ ਵਧੀਆ, ਅਸੀਂ ਗਰਾਊਂਡ ਵੀ ਸਾਰੇ ਠੀਕ ਕਰਾਂਗੇ ਤੇ ਉੱਥੇ ਮੈਚ ਵੀ ਜਿਹੜੇ ਜਿਵੇਂ ਆਈ ਪੀ ਐਲ ਚੱਲਦੀ ਹੈ, ਮੈਚ ਵੀ ਵੱਡੇ ਹੋਣਗੇ ਜਿਹੜੀਆਂ ਆਈ ਸੀ ਐਲ ਦੀਆਂ ਟੀਮਾਂ ਨੇ, ਤੇ ਅਸੀਂ ਤੁਹਾਨੂੰ ਉਸ ਇੱਕ ਮੈਚ ਦਾ ਕਿਰਾਇਆ ਵੀ ਦਿਆ ਕਰਾਂਗੇ ਗਰਾਊਂਡ ਦਾ, ਵੀਹ ਲੱਖ ਰੁਪਈਆ ਇੱਕ ਮੈਚ ਦਾ। ਇਹ ਇਦਾਂ ਦਾ ਮਾਹੌਲ Punjab ਨੂੰ ਚਾਹੀਦਾ ਜੀ। ਇਹ ਤੋਂ ਪਹਿਲਾਂ ਤਾਂ ਹੋਰ ਹੀ ਫੰਕਸ਼ਨ ਹੁੰਦੇ ਸੀ, ਆਹ ਇਕੱਲੀਆਂ ਰੈਲੀਆਂ ਹੁੰਦੀਆਂ ਸੀ, ਹੋਰ ਤਾਂ ਕੋਈ ਫੰਕਸ਼ਨ ਹੀ ਨਹੀਂ ਹੁੰਦੇ ਸੀ, ਕੋਈ ਨਿਯੁਕਤੀ ਵੰਡ, ਨਿਯੁਕਤੀ ਪੱਤਰ ਵੰਡਣ ਵਾਲਾ ਕੋਈ ਪ੍ਰੋਗਰਾਮ ਹੋਏ ਨਾ, ਕਿਸੇ ਨੂੰ ਨੌਕਰੀ ਦਿੱਤੀ ਹੋਈ ਨਹੀਂ। ਆ ਹੁਣ ਫੇਰ ਨੌਕਰੀ ਆਪਾਂ ਨੇ ਕੱਢੀਆਂ ਨੇ Punjab ਪੁਲਿਸ ਦੇ ਵਿੱਚ ਤੇਈ ਫਰਵਰੀ ਤੋਂ, ਹਾਂ ਤੇਈ ਫਰਵਰੀ ਤੋਂ ਲੈ ਕੇ ਮਾਰਚ ਦੇ ਅੱਠ ਮਾਰਚ ਤੱਕ ਜਿਹਨੇ Punjab ਪੁਲਿਸ 'ਚ ਮੁੰਡੇ ਨੇ ਭਰਤੀ ਹੋਣਾ ਉਹ ਫਾਰਮ ਭਰ ਦਿਓ, ਸਰੀਰ ਦਾ ਤਿਆਰੀ ਕਰ ਲਓ, ਤੁਹਾਨੂੰ ਟਾਈਮ ਮਿਲੂਗਾ। ਉਹ ਤੋਂ ਬਾਅਦ ਫਿਜ਼ੀਕਲ ਟੈਸਟ ਵਾਸਤੇ ਬੁਲਾਵਾਂਗੇ, ਫਿਰ ਉਹ ਤੋਂ ਬਾਅਦ ਤੁਹਾਡਾ ਪੇਪਰ ਜਿਹੜਾ ਲੈ ਕੇ ਉਹ ਤੁਹਾਨੂੰ ਐਸੇ ਸਾਲ ਦੇ ਵਿੱਚ ਵਿੱਚ ਹੀ, ਹਰ ਸਾਲ ਦੀ ਆਪਾਂ ਅਨਾਉਂਸਮੈਂਟ ਕਰ ਰੱਖੀ ਹੈ, ਹਰ ਸਾਲ ਤੇਈ ਸੌ ਪੁਲਿਸ ਵਾਲੇ ਰਿਟਾਇਰ ਹੁੰਦੇ ਆ ਜੀ ਲਗਭਗ, ਸੋਲਾਂ ਸੌ ਸਿਪਾਹੀ, ਤਿੰਨ ਚਾਰ ਸੌ ਇੰਸਪੈਕਟਰ, ਸਬ ਇੰਸਪੈਕਟਰ ਪੱਧਰ ਦੇ। ਤੇ ਹਰ ਇਹ ਕੀ ਕਰਦੇ ਸੀਗੇ ਪਹਿਲਾਂ, ਪੰਜਵੇਂ ਸਾਲ ਅਨਾਉਂਸ ਕਰ ਦਿੰਦੇ ਸੀ ਵੀ ਪੰਜ ਛੇ ਹਜ਼ਾਰ ਭਰਤੀ ਕਰਾਂਗੇ। ਉਹ ਮੁੰਡੇ ਜਾਂ ਕੁੜੀਆਂ ਜਿਨ੍ਹਾਂ ਨੇ ਭਰਤੀ ਹੋਣਾ ਹੁੰਦਾ ਸੀ, ਉਹ ਕਹਿੰਦੇ ਯਾਰ ਪਹਿਲਾਂ ਦੱਸ ਦਿੰਦੇ, ਤਿਆਰੀ ਕਰ ਲੈਂਦੇ ਥੋੜ੍ਹੀ ਜਿਹੀ, ਹੁਣ ਦੋ ਮਹੀਨਿਆਂ 'ਚ ਕੀ ਤਿਆਰੀ ਕਰਾਂਗੇ। ਅਸੀਂ ਹਰੇਕ ਸਾਲ ਦਾ ਦੱਸ ਰੱਖਿਆ ਹੁਣ ਵੀ ਭਾਈ ਐਤਕੀ ਨਹੀਂ ਐਵੇਂ ਵਾਰੀ ਆਈ, ਅਗਲੇ ਸਾਲ ਆ ਜੂਗੀ, ਕਿਹੜਾ ਕੁੰਭ ਦਾ ਮੇਲਾ ਇਹ ਹੈ, ਤੋ ਅਗਲੇ ਸਾਲ ਆ ਜੂਗੀ ਤਾਂ ਚਾਂਸ ਮਿਲਣਗੇ। ਹਾਂ, ਸਰੀਰ ਬਣੂਗਾ, ਕਿਧਰੇ ਹੋਰ ਪਾਸੇ ਵੀ ਧਿਆਨ ਨਹੀਂ ਲੱਗੂਗਾ, ਘਰ ਬਚੂਗਾ, ਨਹੀਂ ਤਾਂ ਘਰ ਪੱਟ ਤੇ। ਮੈਂ ਕੋਈ ਬਹੁਤੀਆਂ ਰਾਜਨੀਤਿਕ ਗੱਲਾਂ ਨਹੀਂ ਕਰਦਾ ਇਹੋ ਜਿਹੇ ਫੰਕਸ਼ਨਾਂ ਤੇ, ਕਿਉਂਕਿ ਗਰਾਊਂਡ ਸਭ ਦਾ ਸਾਂਝਾ ਹੁੰਦਾ। ਗਰਾਊਂਡ ਨੂੰ ਮੱਥਾ ਟੇਕ ਕੇ ਪਲੇਅਰ ਜਿਹੜੇ ਨੇ ਉਹ ਅੰਦਰ ਵੜਦੇ ਆ, ਗਰਾਊਂਡ ਨੂੰ ਮੱਥਾ ਟੇਕ ਕੇ ਬਾਹਰ ਆਉਂਦੇ ਆ। ਸੋ ਇੱਥੇ ਸਾਰੀਆਂ ਪਾਰਟੀਆਂ ਦੇ ਸਪੋਰਟਰ ਵੀ ਹੋਣਗੇ। ਸੋ ਮੈਂ ਇਸ ਕਰਕੇ ਕੋਈ ਬਹੁਤਾ ਰਾਜਨੀਤਿਕ ਗੱਲਾਂ ਨਹੀਂ ਕਰੂੰਗਾ, ਮੈਂ ਤੁਹਾਡੇ ਚੁੱਲ੍ਹਿਆਂ ਦੀਆਂ ਗੱਲਾਂ ਕਰੂੰਗਾ। ਮੈਨੂੰ ਤਾਂ ਹੈਰਾਨੀ ਇਸ ਗੱਲ ਦੀ ਹੈ ਨਾ ਕਿ ਪਝੱਤਰ ਸਾਲਾਂ ਬਾਅਦ ਵੀ ਮੰਗਾਂ ਉੱਥੇ ਹੀ ਖੜੀਆਂ ਨੇ ਆਪਣੀਆਂ। ਟੋਬਾ ਉੱਥੇ ਹੀ ਖੜਾ ਹੈ, ਹਨਾ, ਤੇ ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਸਾਥੋਂ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋ ਰਹੇ। ਫਿਰ ਕਹਿੰਦੇ ਜੀ ਵਿਸ਼ਵ ਗੁਰੂ ਬਣ ਗਏ। ਕਿੱਥੋਂ ਵਿਸ਼ਵ ਗੁਰੂ ਬਣ ਗਏ ਤੁਸੀਂ ਯਾਰ, ਹਨਾ? ਸੋ ਉਹ ਮੈਂ ਨਾ ਜਦੋਂ ਜਦੋਂ ਨਵਾਂ ਨਵਾਂ ਮੈਂ ਐਮਪੀ ਬਣਿਆ ਸੰਗਰੂਰ ਤੋਂ, ਮੈਂ ਵੀ ਚਲੋ ਵਧੀਆ ਪੰਜ ਕਰੋੜ ਰੁਪਈਆ ਇੱਕ ਸਾਲ ਦਾ ਐਮਪੀ ਕੋਲੇ ਹੁੰਦਾ ਵੀ ਦੇਵਾਂਗੇ ਲੋਕਾਂ ਨੂੰ ਪੈਸਾ, ਲੋਕਾਂ ਦਾ ਵਧੀਆ ਵਿਕਾਸ ਦੇ ਕਾਰਜਾਂ ਤੇ ਲਾਵਾਂਗੇ। ਮਹੀਨਾ ਕੀ ਹੋਇਆ ਸੀ ਅਜੇ ਬਣਿਆ ਨੂੰ, ਸਾਡੇ ਪਿੰਡਾਂ ਵੱਲ ਦੀ ਇੱਕ ਪੰਚਾਇਤ ਆਈ, ਕਹਿੰਦੇ ਜੀ ਸਤਿ ਸ੍ਰੀ ਅਕਾਲ ਐਮਪੀ ਸਾਹਿਬ। ਮੈਂ ਸਤਿ ਸ੍ਰੀ ਅਕਾਲ ਜੀ। ਕਹਿੰਦੇ ਜੀ ਗ੍ਰਾਂਟ ਚਾਹੀਦੀ ਹੈ। ਮੈਂ ਕਿਹਾ ਮਿਲੂਗੀ, ਤੁਹਾਡੇ ਪੈਸੇ ਨੇ, ਤੁਹਾਨੂੰ ਹੀ ਦੇਣੇ ਨੇ। ਕਹਿੰਦੇ ਕਿੰਨੇ? ਮੈਂ ਸਾਢੇ ਤਿੰਨ। ਕਹਿੰਦੇ ਸਾਢੇ ਤਿੰਨ ਲੱਖ ਰੁਪਈਆ ਚਾਹੀਦਾ। ਮੈਂ ਦੇਵਾਂਗੇ, ਸਾਢੇ ਤਿੰਨ ਤੱਕ ਦੇਵਾਂਗੇ। ਆ ਥੋੜ੍ਹਾ ਜਿਹਾ ਇੱਕ ਬਸ ਮਤਾ ਪਾ ਕੇ ਦੇ ਦਿਓ ਵੀ ਕੀ ਕਰਨਾ ਹੈ, ਵੀ ਕਾਹਦੇ ਵਾਸਤੇ। ਕਹਿੰਦੇ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ ਜੀ। ਮੈਂ ਕਿਹਾ ਕੀ ਗੱਲ, ਆਪਦੇ ਮੁਰਦਿਆਂ ਤੇ ਯਕੀਨ ਨਹੀਂ ਤੁਹਾਨੂੰ ਵੀ ਕਿਤੇ ਰਾਤ ਨੂੰ ਘਰੇ ਨਾ ਆ ਜਾਣ ਦੁਬਾਰੇ, ਹਨਾ, ਮਸਾਂ ਛੱਡ ਕੇ ਆਇਆ ਯਾਰ। ਮੈਂ ਕਿਹਾ ਕੋਈ ਲਾਇਬ੍ਰੇਰੀ ਲੈ ਲਓ, ਉਹ ਕੋਈ ਸਕੂਲ ਦੇ ਕਮਰੇ ਚਾਰ ਬਣਾ ਦਿੰਨੇ ਆ, ਉਹ ਫਰਨੀਚਰ ਧਰਦਾ ਸਕੂਲ 'ਚ ਬੱਚਿਆਂ ਦੇ ਬੈਠਣ ਨੂੰ, ਆਰ ਓ ਲਾ ਲਓ, ਉਹ ਸੋਲਰ ਲਾਈਟਾਂ ਪਿੰਡ 'ਚ ਲਾ ਦਿੰਨੇ ਆ। ਮੈਨੂੰ ਕਹਿੰਦੇ ਜੀ ਆਹ ਜਿਹੜੀਆਂ ਤੁਸੀਂ ਗੱਲਾਂ ਕਹੀਆਂ ਨੇ ਇਹ ਤੁਸੀਂ ਕਰ ਸਕਦੇ ਹੋ? ਮੈਂ ਕਿਹਾ ਹਾਂ। ਕਹਿੰਦੇ ਫਿਰ ਸਾਡਾ ਕਸੂਰ ਨਹੀਂ ਜੀ, ਸਾਡੇ ਪਿੰਡ ਤਾਂ ਜਦੋਂ ਵੀ ਕਹਿੰਦੇ ਪੈਸੇ ਮਿਲੇ ਨੇ ਭੱਠਲ ਨੇ ਜਾਂ ਢੀਂਡਸੇ ਨੇ ਦਿੱਤੇ ਨੇ, ਕਹਿੰਦੇ ਸਾਨੂੰ ਤਾਂ ਸ਼ਮਸ਼ਾਨ ਘਾਟ ਵਾਸਤੇ ਦਿੱਤੇ ਨੇ ਜੀ, ਹੋਰ ਨਹੀਂ ਸਾਨੂੰ ਦਿੱਤੇ। ਇੱਧਰ ਤਾਂ ਦੇਖਣ ਨਹੀਂ ਦਿੱਤਾ ਸਾਨੂੰ ਇੱਧਰ ਉੱਧਰ ਕਿਤੇ। ਸੋ ਹੁਣ ਮੈਨੂੰ ਇਸ ਗੱਲ ਦੀ ਖੁਸ਼ੀ ਹੈ, ਕੰਗਰਾਲੀ ਵਾਲਿਆਂ ਦੀਆਂ ਮੰਗਾਂ 'ਚ ਉਹੀ ਨੇ ਜਿਹੜੀਆਂ ਮੈਂ ਚਾਹੁੰਦਾ, ਉਹਦੇ 'ਚ ਸ਼ਮਸ਼ਾਨ ਘਾਟ ਦੀਆਂ ਕੰਧਾਂ ਹੈ ਨਹੀਂ। ਮੈਂ ਸੱਤਵੀਂ 'ਚ ਪੜ੍ਹਦਾ ਸੀਗਾ, ਪਿੰਡ ਦਾ ਟੂਰਨਾਮੈਂਟ ਹੁੰਦਾ ਸੀ, ਮੰਗ ਪੱਤਰ ਕਹਿੰਦੇ ਉਹ ਤੋਂ ਮਹਿੰਦਰ ਮਾਸਟਰ ਦੇ ਮੁੰਡੇ ਤੋਂ ਲਿਖਾ ਲਓ, ਕਹਿੰਦੇ ਲਿਖਾਈ ਠੀਕ ਹੈ ਉਹਦੀ। ਮੇਰੇ ਕੋਲੇ ਆ ਜਾਂਦੇ ਸੀ, ਲਿਖ ਬਈ। ਮੈਂ ਲਿਖੋ ਜੀ ਵੀ ਨਗਰ ਪੰਚਾਇਤ ਸਤੌਜ ਵੱਲੋਂ ਮੁੱਖ ਮਹਿਮਾਨ ਸੁਖਦੇਵ ਸਿੰਘ ਢੀਂਡਸਾ ਜੀ ਦਾ ਸਵਾਗਤ ਕੀਤਾ ਜਾਂਦਾ ਹੈ। ਮੰਗਾਂ ਲਿਖ, ਮੰਗਾਂ। ਪਹਿਲੀ ਮੰਗ ਲਿਖ, ਨਾਲੇ ਉੱਤੇ ਪੁਲ ਬਣਾਇਆ ਜਾਵੇ। ਮੈਂ ਲਿਖਤਾ।
ਤੇ ਧੰਨਾ ਮੈਂਬਰ ਸਾਡੇ ਪਿੰਡ ਵਾਲਾ ਟੂਰਨਾਮੈਂਟ ਤੇ ਉਹਨੇ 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 ਢੀਂਡਸੇ ਸਾਹਮਣੇ ਪੜ੍ਹਤਾ ਵੀ ਨਾਲੇ ਤੇ ਉਹ ਢੀਂਡਸਾ ਸਾਹਿਬ ਕਹਿੰਦੇ ਪੁਲ ਤਾਂ ਬਹੁਤ ਵੱਡੀ ਮੰਗ ਹੈ, ਇਹ ਕਰ ਦਾਂਗੇ ਪੂਰੀ। ਚਲੋ ਜੀ, ਅਗਲੇ ਸਾਲ ਫੇਰ ਆ ਗਏ, ਮੈਂ ਅੱਠਵੀਂ ਚ ਹੋ ਗਿਆ ਉਦੋਂ ਨੂੰ। ਤੇ ਕਹਿੰਦੇ ਵੀ ਲਿਖ ਬਈ, ਢੀਂਡਸਾ ਸਾਹਿਬ ਦਾ ਸਵਾਗਤ ਕਰਦੇ ਹਾਂ, ਮੰਗਾਂ। ਮੈਂ ਕਿਹਾ ਐਤਕੀ ਕਿਹੜੀਆਂ? ਕਹਿੰਦੇ ਨਹੀਂ, ਪਹਿਲਾਂ ਤਾਂ ਉਹੀ ਲਿਖ ਵੀ ਨਾਲੇ ਉੱਤੇ ਪੁਲ ਬਣਾਇਆ ਜਾਵੇ। ਉਹ ਲਿਖਤੀ ਮੈਂ ਫੇਰ, ਧੰਨੇ ਨੇ ਫੇਰ ਪੜ੍ਹਤੀ, ਢੀਂਡਸਾ ਸਾਹਿਬ ਨੇ ਫੇਰ ਕਹਿਤਾ ਵੀ ਬਣ ਜੂ ਇਹ ਤਾਂ। ਲੈ ਮੈਂ ਨੌਵੀਂ ਚ ਹੋ ਗਿਆ, ਦਸਵੀਂ ਚ ਹੋ ਗਿਆ, ਮੈਂ ਲਿਖੀ ਗਿਆ, ਧੰਨਾ ਪੜ੍ਹੀ ਗਿਆ, ਢੀਂਡਸਾ ਕਹੀ ਗਿਆ, ਲੈ ਪੁਲ ਨਹੀਂ ਬਣਿਆ ਬਈ। ਹਰ ਵਾਰੀ ਮੈਂ ਬੜਾ ਪੰਗਾ ਪੈ ਗਿਆ ਹਨਾ। ਪਤਾ ਨਹੀਂ ਕੀ ਸੰਜੋਗ ਰੱਬ ਦੇ, ਕੀ ਵਿਧੀ ਵਿਧਾਨ ਬਣੇ, ਮੈਂ ਐਮਪੀ ਬਣ ਗਿਆ ਜੀ ਦੋ ਹਜ਼ਾਰ ਚੌਦਾਂ ਚ। ਐਮਪੀ ਬਣ ਗਿਆ, ਸਾਡੇ ਪਿੰਡ ਵਾਲੇ ਮੰਗ ਪੱਤਰ ਲੈ ਕੇ ਆ ਗਏ। ਮੈਂ ਕੀ ਹੈ, ਕਿਹੜੀ ਮੰਗ ਹੈ ਪਹਿਲੀ? ਕਹਿੰਦੇ ਪਹਿਲੀ ਤਾਂ ਉਹੀ ਹੈ ਜਿਹੜੀ ਤੂੰ ਲਿਖੀ ਗਈ ਹੈ ਕਈ ਸਾਲ, ਨਾਲੇ ਉੱਥੇ ਪੁਲ ਬਣਾਇਆ ਜਾਵੇ। ਬਾਅਦ ਚ ਅਸੀਂ ਬਣਾਇਆ ਜੀ, ਫਿਰ ਬਾਅਦ ਚ ਉਹ ਪੁਲ। ਮੈਂ ਕਿਹਾ ਓਏ ਆਪ ਮਰੇ ਬਿਨਾਂ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਹੋਏ, ਇਹ ਆਪ ਹੀ ਕਰਨਾ ਪਊ। ਇਹ ਲੋਕਾਂ ਨਾਲ ਮਿਲ ਕੇ, ਲੋਕਾਂ ਦੇ ਵਿੱਚੋਂ ਨਿਕਲਿਆ ਹੋਇਆ ਬੰਦਾ ਹੀ ਇਸ ਦਰਦ ਨੂੰ ਸਮਝ ਸਕਦਾ ਹੈ, ਕਿਉਂਕਿ ਅਸੀਂ ਉਸ ਨਾਲੇ ਵਿੱਚ ਦੀ ਜਿਹੜਾ ਸਿਰ ਤੇ ਚਰੀ ਦੀ ਪੰਡ ਲੈ ਕੇ ਲੰਘਦੇ ਰਹੇ ਹਾਂ ਉਹਦੇ ਵਿੱਚ ਦੀ, ਲੱਕ ਲੱਕ ਪਾਣੀ ਵਿੱਚ ਦੀ। ਸੋ ਇਸ ਕਰਕੇ ਮੈਂ ਉਹ ਅਨਾਉਂਸਮੈਂਟ ਕਰਦਾ ਹੀ ਨਹੀਂ ਵੀ ਤੁਸੀਂ ਲਿਖੀ ਜਾਓ, ਇੱਥੇ ਹਰਮੀਤ ਹੋਰੀ ਪੜ੍ਹੀ ਜਾਣ ਆਪਣੇ, ਹੈਂ, ਤੇ ਮੈਂ ਕਹੀ ਜਾਵਾਂ, ਉਹਦਾ ਕੋਈ ਫਾਇਦਾ ਨਹੀਂ। ਤੇ ਮੈਂ ਉਹੀ ਉਹੀ ਗੱਲਾਂ ਕਹਿ ਕੇ ਗਿਆ, ਨਾਲ ਲੈ ਕੇ ਗਿਆ, ਤੇ ਇਹਦਾ ਹਿਸਾਬ ਸਾਰਾ ਮੈਂ ਡੀਸੀ ਹੋਰਾਂ ਤੋਂ ਲਊਂਗਾ ਵੀ ਭਾਈ ਕਿਹੜੀ ਕਿਹੜੀ ਮੰਗ ਤੇ ਕੰਮ ਹੋ ਗਿਆ। ਤੁਹਾਡੇ ਨਾਲ ਵੀ ਸੰਪਰਕ 'ਚ ਰਹੂੰਗਾ, ਪੰਚਾਇਤ ਤੁਹਾਡੀ ਮੇਰੇ ਕੋਲੇ ਆਈ ਸੀ ਘਰੇ। ਇੱਕ ਅਸੀਂ ਪਿਛਲੇ ਦਿਨੀ ਕੈਬਨਿਟ ਦੇ ਵਿੱਚ ਪਾਸ ਕੀਤਾ ਤੇ ਹੋ ਗਿਆ, ਕਾਨੂੰਨ ਬਣ ਗਿਆ। ਤੇ ਪਹਿਲਾਂ ਕਾਨੂੰਨ ਸੀਗਾ ਜਿਹੜੀਆਂ ਕੁੜੀਆਂ ਸੀ ਉਹ ਫਾਇਰ ਫਾਇਰ ਬ੍ਰਿਗੇਡ ਜਿਹੜੇ ਅੱਗ ਬੁਝਾਊ ਵਾਲੇ ਮਹਿਕਮਾ, ਉਹਦੇ 'ਚ ਕੁੜੀਆਂ ਨਹੀਂ ਭਰਤੀ ਹੋ ਸਕਦੀਆਂ ਸੀ। ਮਤਲਬ ਲਿਖਤੀ ਤਾਂ ਪਾਸ ਕਰ ਲੈਂਦੀਆਂ ਸੀ ਉਹ, ਪਰ ਜਿਹੜਾ ਫਿਜ਼ੀਕਲ ਟੈਸਟ ਹੈ ਉਹਦੇ 'ਚ ਉਹਨਾਂ ਦੇ ਕਾਨੂੰਨ ਹੀ ਇਹੋ ਜਿਹੇ ਬਣਾ ਰੱਖੇ ਵੀ ਸੱਠ ਕਿੱਲੋ ਭਾਰ ਚੱਕ ਕੇ ਕੁੜੀ ਨੇ ਵੀ ਦੋ ਕਿਲੋਮੀਟਰ ਭੱਜਣਾ, ਮੁੰਡੇ ਨੇ ਵੀ ਸੱਠ ਕਿੱਲੋ ਭਾਰ ਚੱਕ ਕੇ ਭੱਜਣਾ, ਤੇ ਪੰਜ ਫੁੱਟ ਸੱਤ ਇੰਚ ਕੱਦ ਚਾਹੀਦਾ। ਤੇ ਉਹ ਕੁੜੀਆਂ ਮੇਰੇ ਕੋਲ ਆ ਗਈਆਂ, ਉਹ ਕਹਿੰਦੀਆਂ ਵੀ ਵੀਰੇ ਹੁਣ ਅਸੀਂ ਕਿਵੇਂ ਕੰਪੀਟ ਕਰ ਸਕਦੇ ਹਾਂ ਐ। ਮੈਂ ਅਫਸਰ ਬੁਲਾ ਲਏ, ਮੈਂ ਕਿਹਾ ਜਿਹੜੇ ਕਾਨੂੰਨ ਕਹਿੰਦੇ ਹਾਂ ਜੀ ਪੁਰਾਣਾ ਚੱਲੀ ਜਾਂਦਾ। ਮੈਂ ਕਿਹਾ ਤੁਹਾਨੂੰ ਕਿਹਨੇ ਕਹਿਤਾ ਵੀ ਜੇ ਕੋਈ ਅੱਗ ਲੱਗ ਗਈ ਕਿਸੇ ਬਿਲਡਿੰਗ 'ਚ, ਜਿਹੜਾ ਅੰਦਰ ਬੰਦਾ ਬੈਠਾ ਉਹ ਸੱਠ ਕਿੱਲੋ ਦਾ ਹੀ ਹੈ, ਜੇ ਅੱਸੀ ਦਾ ਹੋਇਆ ਫਿਰ ਤਾਂ ਮੁੰਡਾ ਵੀ ਨਹੀਂ ਚੱਕ ਸਕਦਾ ਉਹਨੂੰ, ਹੈ ਕੋਈ ਜਵਾਕ ਵੀ ਹੋ ਸਕਦਾ ਉੱਥੇ, ਨਾਲੇ ਉਹ ਕਿਹੜਾ ਕੱਲੀਆਂ ਜਾਣਗੀਆਂ, ਨਾਲ ਸਾਰੇ ਸਟਾਫ ਜਾਊਗਾ, ਪੌੜੀ ਲੱਗੂਗੀ। ਪਤਾ ਉਹ ਤਾਂ ਚਲੋ। ਮੈਂ ਕਿਹਾ ਵੀ ਬਦਲੋ ਇਹਨੂੰ, Punjab ਪੁਲਿਸ ਦੇ ਬਰਾਬਰ ਕਰਤਾ। ਹੁਣ ਅਸੀਂ ਚਾਲੀ ਕਿੱਲੋ ਭਾਰ ਚੱਕਣਾ ਤੇ ਪੰਜ ਫੁੱਟ ਤਿੰਨ ਇੰਚ ਕੱਦ ਚਾਹੀਦਾ। Punjab ਦੇਸ਼ ਦਾ ਪਹਿਲਾ ਸੂਬਾ ਬਣੂਗਾ ਜਿਹਦੇ 'ਚ ਫਾਇਰ ਬ੍ਰਿਗੇਡ ਦੇ ਵਿੱਚ ਵੀ ਕੁੜੀਆਂ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਉਹ ਆਪਦੀ ਸਰਵਿਸ ਕਰਨਗੀਆਂ, ਕਿਉਂਕਿ ਪਬਲਿਕ ਲੋਕ ਵੱਡੇ ਨੇ ਤੇ ਜਿਹੜਾ ਲੋਕਾਂ ਨੂੰ ਟਿੱਚ ਸਮਝਦਾ, ਲੋਕ ਉਹਨਾਂ ਨੂੰ ਟਿੱਚ ਨਹੀਂ ਸਮਝਦੇ। ਫਿਰ ਉਹ ਤਾਂ ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਵਾਰੀ ਤਾਂ ਆਈ ਜਾਂਦੀ ਹੈ ਕਿਤੇ ਨਾ ਕਿਤੇ। ਸੋ ਇਸ ਕਰਕੇ ਕਦੇ ਨੀਅਤ ਤੇ ਸ਼ੱਕ ਨਹੀਂ ਕਰਨਾ। ਅਸੀਂ ਸੱਚੀ ਨੀਅਤ ਨਾਲ ਸਾਰੀ ਟੀਮ ਲੱਗੀ ਹੋਈ ਹੈ। ਹਾਂ, ਕੋਈ ਗਲਤੀ ਕੋਈ ਸਾਡੀ ਟੀਮ ਚੋਂ ਕੋਈ ਕੋਈ ਕਰਤੀ ਹੋਊ ਕਿਸੇ ਨੇ, ਉਹ ਭਾਈ ਉਹ ਉਹ ਭੁਗਤ ਲੂਗਾ ਆਪਣਾ। ਉਹ ਆਪਾਂ ਅਸੀਂ ਤਾਂ ਦੱਸ ਦਾਂਗੇ, ਭਾਈ ਆਹ ਆਹ ਤੇਰੇ ਹਿਸਾਬ ਕਿਤਾਬ ਪਿਆ, ਆਹ ਤੇਰੀਆਂ ਸ਼ਿਕਾਇਤਾਂ ਪਈਆਂ, ਜਾ ਕੇ ਲੋਕਾਂ ਨਾਲ ਗੱਲ ਕਰ ਲਾ। ਔਰ ਪਬਲਿਕ ਆ ਸੱਥ 'ਚ ਬੈਠਿਆਂ ਨੂੰ ਸਾਰਾ ਪਤਾ ਲੱਗ ਜਾਂਦਾ ਇਹਨਾਂ ਨੂੰ। ਸ਼ਾਮ ਨੂੰ ਸਾਰਿਆਂ ਦਾ ਤੁਸੀਂ ਐਨਾਲਿਸਿਸ ਕਰਕੇ ਸੌਂਦੇ ਹੋ ਵੀ ਕੌਣ ਕਿੰਨੇ ਕੁ ਪਾਣੀ 'ਚ ਹੈ, ਕੌਣ ਕੀ ਹੈ, ਕੌਣ ਕੀ ਕਰਦਾ ਹੈ। ਸੋ ਤੁਹਾਡੇ ਤੋਂ ਵੱਡਾ ਕੋਈ ਹੈ ਨਹੀਂ, ਲੋਕਾਂ ਨੂੰ ਅਸੀਂ ਵੱਡਾ ਮੰਨਦੇ ਹਾਂ ਔਰ ਆਹੀ ਪਿਆਰ ਆਸ਼ੀਰਵਾਦ ਤੁਸੀਂ ਦਿੰਦੇ ਰਹੋ। ਤਾਂ ਕੋਈ ਆਹ ਹੈਲੀਕਾਪਟਰ ਹੈ, ਇਹ ਇਹ ਕਿਹੜਾ ਅਸੀਂ ਸੋਚੇ ਸੀ ਕਿ ਸਾਨੂੰ ਹੈਲੀਕਾਪਟਰ, ਇਹ ਕਿਹੜਾ ਨਾਲੇ ਮੇਰਾ ਹੈ, ਸਰਕਾਰ ਦਾ ਹੈ, ਤੁਹਾਡਾ ਹੈ, ਠੀਕ ਹੈ ਨਾ? ਕੋਈ ਕਿਸੇ ਹੋਰ ਨੂੰ ਵਿੱਚ ਬਿਠਾਉਣਾ ਹੋਇਆ, ਦ- ਹੋਰ ਨੂੰ ਬਿਠਾ ਲਓਗੇ, ਭਾਈ ਆਹ ਇਹਨੂੰ ਭੇਜ ਦਿਓ ਉੱਥੇ, ਠੀਕ ਹੈ ਨਾ? ਪਰ ਐਂ ਹੈ ਵੀ ਬ- ਬ- ਵਰਤੀਏ ਤਾਂ ਘੱਟੋ ਘੱਟ ਲੋਕਾਂ ਵਾਸਤੇ ਨਾ ਇਹਨੂੰ। ਉਹ ਤਾਂ ਪਹਿਲਾਂ ਵਾਲੇ ਤਾਂ ਪਹਾੜਾਂ ਜਾਣ ਨੂੰ ਵਰਤਦੇ ਸੀ ਉਹਨੂੰ, ਉਧਰਲੇ ਪਾਸੋਂ ਲੈ ਜਾਂਦਾ ਸੀ, ਪਰਲੇ ਪਾਸੋਂ ਸ਼ਿਮਲੇ ਕਨੀ ਨੂੰ, ਹੈ ਨਾ? ਇੱਧਰ ਤਾਂ ਆਇਆ ਹੀ ਨਹੀਂ ਕਦੇ, ਹੈ ਨਾ? ਇੱਧਰ ਪਾ- ਮੈਦਾਨੀ ਇਲਾਕੇ 'ਚ ਨਹੀਂ ਆਇਆ ਉਹ ਕਦੇ। ਹਾਂ, ਉਹ ਨਹੀਂ, ਉਹ ਕਹਿੰਦੇ ਚੱਲ ਛੱਡੋ ਪਰ, ਲੋਕਾਂ ਤੋਂ ਕੀ ਲੈਣਾ। ਅੰਦਰੋਂ ਕੁੰਡੇ ਬੰਦ ਕਰ ਲਏ ਜਿੱਤ ਕੇ ਨਾ, ਜਿੱਤ ਕੇ ਵੱਡੇ ਵੱਡੇ ਸ਼ਾਹੀ ਮਹਿਲ ਨੇ, ਅੰਦਰੋਂ ਕੁੰਡੇ ਟੂੰ ਟੂੰ ਕਰਕੇ ਅੰਦਰੋਂ ਬੰਦ ਕਰ ਲਏ। ਕਹਿੰਦੇ ਹੁਣ ਲੋਕਾਂ ਨਾ ਕਿਤੇ ਆ ਜਾਣ ਇੱਥੇ, ਲੋਕਾਂ ਨੂੰ ਨਹੀਂ ਵੜਨ ਦੇਣਾ। ਪੌਣੇ ਕੁ ਪੰਜ ਸਾਲ ਬਾਅਦ ਲੋਕ ਅਹ ਅਫਸਰ ਕਹਿੰਦੇ ਹੋਣੇ ਨਾਲ ਦੇ ਵੀ ਵੋਟਾਂ ਲੈਣ ਦਾ ਟਾਈਮ ਆ ਗਿਆ ਜੀ, ਕੁੰਡੇ ਖੋਲੀਏ। ਕਹਿੰਦੇ ਖੋਲ ਲਓ। ਅੰਦਰੋਂ ਢੂੰ ਢੂੰ ਕਰਕੇ ਕੁੰਡਾ ਤਾਂ ਖੋਲ ਲਿਆ, ਪਰ ਗੇਟ ਨਾ ਖੁੱਲਣ। ਉਹ ਕਹਿੰਦੇ ਕਿਤੇ ਜਾਮ ਨਾ ਹੋ ਗਏ ਹੁਣ, ਲੱਕੜ ਨਾ ਫੁੱਲ ਗਈ ਹੋਵੇ। ਨਹੀਂ ਨਹੀਂ, ਬਾਅਦ ਚ ਪਤਾ ਲੱਗਿਆ ਕਹਿੰਦੇ ਲੋਕ ਬਾਹਰੋਂ ਲਾ ਗਏ ਸੀਗੇ ਜੀ। ਉਹ ਕਹਿੰਦੇ ਹੁਣ ਅੰਦਰ ਹੀ ਰਹੋ ਬਸ, ਹੁਣ ਬ- ਬੈਠੇ ਰਹਿਣ ਦੋ, ਆਪਾਂ ਨੇ ਕੀ ਲੈਣਾ, ਜਿਉਂਦੇ ਵਸਦੇ ਰਹੋ।